ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਪੰਜਾਬ ਦੇ ਕਿਸਾਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ? ਕੀ ਉਹਨਾਂ ਨੂੰ ਅਕਲ ਦੀ ਦਵਾਈ ਲੈਣੀ ਚਾਹੀਦੀ ਹੈ? ਕੀ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਐਮਐਸਪੀ ਦੀ ਮੰਗ ਕਰ ਰਹੇ ਨੇ, ਜਿਹੜੇ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਅਕਲ ਨਹੀਂ? ਉਹਨਾਂ ਨੂੰ ਅਕਲ ਦਾ ਘਾਟਾ ਹੈ? ਉਹਨਾਂ ਨੂੰ ਅਕਲ ਦੀ ਦਵਾਈ ਲੈਣੀ ਚਾਹੀਦੀ ਹੈ? ਇਸ ਨੂੰ ਲੈ ਕੇ ਫਿਰ ਇੱਕ ਵਾਰ ਜੰਗ ਛਿੜ ਪਈ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਅਤੇ ਦੂਸਰੇ ਪਾਸੇ ਪੰਜਾਬ ਦੇ ਕਿਸਾਨਾਂ ਦੇ ਵਿਚਕਾਰ। ਇੱਕ ਵਾਰ ਫਿਰ ਤੜਕ ਭੜਕ ਹੋਈ ਹੈ ਕਿਸਾਨਾਂ ਵੱਲੋਂ ਅਤੇ ਦੂਸਰੇ ਪਾਸੇ ਪੰਜਾਬ ਦੇ ਸਿਹਤ ਮੰਤਰੀ Balbir singh ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ ਪੰਜਾਬ ਦੇ ਸਿਹਤ ਮੰਤਰੀ Balbir singh Patiala ਵਿਖੇ ਪੁੱਜੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਜਥੇਬੰਦੀ ਵਿੱਚ ਸ਼ਾਮਲ ਕਿਸਾਨਾਂ ਨਾਲ ਵਿਚਾਰ ਚਰਚਾ ਦੌਰਾਨ ਸਿਹਤ ਮੰਤਰੀ ਤਲਖੀ ਵਿੱਚ ਆ ਗਏ ਅਤੇ ਕਿਸਾਨਾਂ ਨੂੰ ਅਕਲ ਦੀ ਦਵਾਈ ਲੈ ਕੇ ਆ। ਦਰਅਸਲ ਸਿਹਤ ਮੰਤਰੀ Balbir singh ਨੇ ਕਿਸਾਨਾਂ ਨਾਲ ਰਾਬਤਾ ਕਰਦਿਆਂ ਦਿੱਲੀ ਦੇ ਮੋਰਚੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਦਿੱਲੀ ਦੇ ਲਾਲ ਕਿਲ੍ਹੇ ਵਿੱਚ ਕੌਣ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਉਗਰਾਹਾਂ ਜਥੇਬੰਦੀ ਦਾ ਕੋਈ ਵੀ ਨਹੀਂ ਗਿਆ ਸੀ। ਇਸ ਮੌਕੇ ਕਿਸਾਨਾਂ ਨੇ ਅਠਾਰਾਂ ਮੰਗਾਂ ਦੀ ਗੱਲ ਕੀਤੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਪਰ ਸਿਰੇ ਨਾ ਚੜ੍ਹੀ ਤੇ ਮੁੱਖ ਮੰਤਰੀ ਨੇ ਤਲਖੀ ਵਿੱਚ ਕਿਹਾ ਕਿ ਮੰਨੀਆਂ ਹੋਈਆਂ ਮੰਗਾਂ ਵੀ ਨਹੀਂ ਮੰਨਣਗੀਆਂ। ਇਸ ਮੌਕੇ ਕਿਸਾਨਾਂ ਨੇ ਮੰਤਰੀਆਂ ਨੂੰ ਸਵਾਲ ਪੁੱਛਿਆ, ਮੰਤਰੀ ਨੂੰ ਸਵਾਲ ਪੁੱਛਿਆ, ਪਹਿਲਾਂ ਸਾਡੇ ਤੋਂ ਛੱਬੀ ਝੋਨਾ ਲਵਾਇਆ ਗਿਆ, ਫਿਰ ਇਹ ਮੰਡੀਆਂ ਵਿੱਚ ਰੁਲਿਆ ਤੇ ਸਾਡੇ ਤੋਂ ਕਾਟ ਲਈ ਗਈ, ਇਸ ਬਾਰੇ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਤੋਂ ਬਾਅਦ ਮੁੱਖ ਮੰਤਰੀ ਨੇ ਬੀਬੀਐਮਬੀ ਦੇ ਮੁੱਦੇ ਉੱਤੇ ਕਿਹਾ ਕਿ ਹੁਣ ਜਥੇਬੰਦੀਆਂ ਕਿੱਥੇ ਹਨ, ਜਦੋਂ ਕਿ ਕਿਸਾਨਾਂ ਨੇ ਪਹਿਲਾਂ ਹੀ ਇਸ ਨੂੰ ਲੈ ਕੇ ਧਰਨੇ ਲਾਏ ਹਨ। ਕਿਸਾਨਾਂ ਨੇ ਕਿਹਾ, ਜਦੋਂ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਪੰਜਾਬ ਦੇ ਸਿਹਤ ਮੰਤਰੀ ਬਲ- Balbir singh ਨੂੰ ਉਗਰਾਹਾਂ ਦੇ ਆਗੂਆਂ ਵੱਲੋਂ ਤੇ ਇੰਨਾ ਕੁ ਮਾਮਲਾ ਭੜਕ ਗਿਆ, ਇੰਨੇ ਕੁ ਸਿਹਤ ਮੰਤਰੀ Balbir singh ਜਿਹੜੇ ਨੇ ਉਹ ਗਰਮ ਹੋ ਗਿਆ। ਉਹਨਾਂ ਨੇ ਕਿਹਾ ਕਿ ਤੁਹਾਨੂੰ ਅਕਲ ਦੀ ਲੋੜ ਹੈ ਤੇ ਤੁਸੀਂ ਤੁਹਾਨੂੰ ਅਕਲ ਦੀ ਦਵਾਈ ਲੈਣੀ ਚਾਹੀਦੀ ਹੈ, ਤੁਹਾਡਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਯਾਨੀ ਕਿ ਉਹਨਾਂ ਕਿਹਾ ਕਿ ਤੁਸੀਂ ਪੂਰੇ ਪੰਜਾਬ ਨੂੰ ਭੰਡਿਆ ਹੈ, ਤੁਸੀਂ ਪੰਜਾਬ ਨੂੰ ਧਰਨਿਆਂ ਦਾ ਪ੍ਰਦੇਸ਼ ਬਣਾ ਦਿੱਤਾ ਹੈ। ਜਿੱਥੇ ਵੀ ਮਾੜੀ ਮੋਟੀ ਗੱਲ ਹੁੰਦੀ ਹੈ, ਤੁਸੀਂ ਡੰਡਿਆਂ ਦੇ ਵਿੱਚ ਝੰਡੇ ਫਸਾ ਕੇ ਤੁਸੀਂ ਧਰਨੇ ਲਾਉਂਦੇ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ, ਵਿਧਾਇਕਾਂ ਦਾ ਵਿਰੋਧ ਕਰਦੇ ਹੋ, ਐਵੇਂ ਗੱਲ ਨਹੀਂ ਬਣਨੀ। ਇੱਧਰੋਂ Balbir singh ਨੇ ਕਿਹਾ ਕਿ ਤੁਸੀਂ ਬੀਬੀਐਮਬੀ ਦੇ ਮੁੱਦੇ ਤੇ ਕਿਉਂ ਨਹੀਂ ਗੱਲਬਾਤ ਕੀਤੀ? ਤੁਸੀਂ ਪਾਣੀਆਂ ਦੇ ਹੱਕ ਲਈ, ਉਹ ਪੰਜਾਬ ਦੇ ਪਾਣੀਆਂ, ਪੰਜਾਬ ਦਾ ਪਾਣੀ, ਪੰਜਾਬ ਦੇ ਪਾਣੀ ਅ, ਲੋਕਾਂ ਦਾ ਹੱਕ ਹੈ, ਪੰਜਾਬ ਦੀਆਂ ਫਸਲਾਂ ਨੂੰ ਮਿਲੇਗਾ ਪੰਜਾਬ ਦੇ ਲੋਕਾਂ ਵਾਸਤੇ, ਲੇਕਿਨ ਤੁਸੀਂ ਸਾਡੇ ਨਾਲ ਨਹੀਂ ਖੜ੍ਹੇ। ਹੁਣ ਸਾਡੇ ਕੋਲ ਤੁਸੀਂ ਕੀ ਮੰਗਦੇ ਹੋ? ਅਠਾਰਾਂ ਮੰਗਾਂ ਦੀ ਗੱਲ ਕੀਤੀ ਗਈ। ਉਹਨਾਂ ਕਿਹਾ ਕਿ ਪਿਛਲੀ ਵਾਰ ਤੁਸੀਂ ਜਿਹੜੀ ਤੁਸੀਂ ਕਿਸਮ ਝੋਨੇ ਦੀ ਕਹੀ ਸੀ ਛੱਬੀ, ਉਹ ਲਗਾਈ, ਪਰ ਤੁਸੀਂ ਖਰੀਦਿਆ ਨਹੀਂ। ਖਰੀਦਣ ਦੇ ਬਾਵਜੂਦ ਤੁਸੀਂ ਵੱਡੀ ਕੱਟ ਲਾ ਗਈ। ਇੰਨੀ ਕੁ ਬਹਿਸਬਾਜ਼ੀ ਹੋ ਗਈ, ਕਿਸਾਨਾਂ ਨੇ ਵਿਰੋਧ ਕੀਤਾ, ਮੁਰਦਾਬਾਦ ਦੇ ਨਾਅਰੇ ਵੀ ਲਾਏ, ਲੇਕਿਨ ਤੱਤੇ ਹੋ ਗਏ। ਪੰਜਾਬ ਦੇ ਸਿਹਤ ਮੰਤਰੀ Balbir singh, ਉਹਨਾਂ ਨੇ ਕਿਹਾ ਕਿ ਤੁਹਾਨੂੰ ਤੁਹਾਡਾ ਦਿਮਾਗੀ ਸੰਤੁਲਨ ਠੀਕ ਨਹੀਂ, ਅਕਲ ਦੀ ਘਾਟ ਹੈ, ਇਸ ਲਈ ਤੁਹਾਨੂੰ ਅਕਲ ਦੀ ਦਵਾਈ ਲੈਣੀ ਚਾਹੀਦੀ ਹੈ ਤੇ ਤੁਹਾਡਾ ਤਾਂ ਦਿਮਾਗੀ ਸੰਤੁਲਨ ਠੀਕ ਹੋਵੇਗਾ।